ਤੇ ਅੱਗ ਬਾਲਣ ਦੀ ਤਿਆਰੀ ਹੈ ਤੇ ਇਹ ਜੰਮੂ ਪਠਾਨਕੋਟ, ਜੰਮੂ ਪਠਾਨਕੋਟ ਕਹਿ ਰਹੇ ਆ, ਜਲੰਧਰ ਪਠਾਨਕੋਟ ਰੋਡ ਆ।
ਸਵਿਫਟ 380।
ਐਂਡੈਵਰ ਦਾ ਰੇਟ ਕੀ ਵੀਰ ਜੀ?
ਉਹ ਦੇ ਦਿਆਂਗੇ ਯਾਰ, ਤੇਰਾ ਭਰਾ ਜਿਹੜਾ ਮੇਰੇ ਭਰਾ ਦਾ ਵਲੌਗ ਦੇਖ ਕੇ, ਮੇਰੇ ਭਰਾ ਦੀ ਵੀਡੀਓ ਦੇਖ ਕੇ ਆਏਗਾ, ਉਹਨੂੰ ਸਪੈਸ਼ਲ ਡਿਸਕਾਊਂਟ ਕਰਾਂਗੇ।
ਕਾਹਦੇ ਨਾਲ ਪੜ੍ਹਦੇ ਰਹੇ?
ਲੈਂਪ ਹੁੰਦੀ ਸੀ।
ਲੈਂਪ ਜਿਹੜੀ ਤੈਨੂੰ ਦੱਸਿਆ ਨਹੀਂ ਉਦੋਂ, ਮੈਂ ਕਿਹਾ ਪਿੱਛੇ ਏਦਾਂ ਦੀਆਂ ਹੁੰਦੀਆਂ ਸੀ। ਲੈਂਪ ਜਗਦੀ ਉਦੋਂ ਦੇਖੀ ਨਹੀਂ ਤੂੰ?
ਬੀਬੀ, ਗੱਲ ਦੀ ਨੀਂਦ ਨਹੀਂ ਆਉਂਦੀ। ਬਸ ਉਹ ਏਦਾਂ ਕਿਤਾਬ ਫੜੀ, ਝੁੱਕੀ ਆਈ, ਕਿਤਾਬ ਡਿੱਗ ਗਈ ਥੱਲੇ, ਉਹ ਵਾਜਾਂ ਮਾਰਨ ਜਲੇ।
ਮੈਂ ਪੱਤੇ ਖਾ ਖਾ ਕੇ ਗੁਜ਼ਾਰਾ ਕੀਤਾ, ਪੱਤੇ ਦਰਖਤਾਂ ਦੇ ਖਾ ਖਾ ਕੇ।
ਉਦੋਂ ਜੰਗ 'ਚ ਉੱਥੇ?
ਜੰਗ ਦੇ ਤਦੇ ਤਾਂ ਕਰ ਲਏ।
ਅੰਗਰੇਜ਼ ਨੇ ਜਰਮਨ ਦੀ ਲੜਾਈ 'ਚ ਰਹੇ, ਇਹਨਾਂ ਨੂੰ ਸਰਟੀਫਿਕੇਟ ਦਿੱਤਾ ਸੀ।
ਬੀਬੀ, ਐਡਾ ਛੋਟਾ ਜਿਗਰਾ ਰੱਖਦੀ ਯਾਰ।
ਕਿੱਦਾਂ ਬਣਦਾ? ਨਾਲੇ ਲੱਗੇ ਸਵੇਰੇ।
ਦੱਸ ਤਾਂ ਦੇ ਲਓ ਹੁਣ ਬੀਬੀ ਲੱਗ। ਬੰਦੇ ਸਾਡੇ ਠੰਡ ਦਾ ਆਨੰਦ ਪੂਰਾ ਮਾਣ ਰਹੇ ਆ। ਸੋ ਵਲੌਗ ਦੀ ਆਪਾਂ ਸ਼ੁਰੂਆਤ ਕਰਤੀ ਆ ਤੇ ਅੱਜ ਸ਼ਹਿਰ ਦਾ ਵਲੌਗ ਬਣੇਗਾ। ਮੁੰਡੇ ਆਪਣੇ ਚਾਏ ਵਾਲੇ ਦੇ ਸਾਹਮਣੇ ਖੜ੍ਹੇ ਆ ਤੇ ਅੱਗ ਬਾਲਣ ਦੀ ਤਿਆਰੀ ਆ। ਤੇ ਇਹ ਜੰਮੂ ਪਠਾਨਕੋਟ, ਜੰਮੂ ਪਠਾਨਕੋਟ ਕਹਿ ਰਹੇ ਆ, ਜਲੰਧਰ ਪਠਾਨਕੋਟ ਰੋਡ ਆ। ਕਰੋ ਚੈੱਕ। ਆ ਇੱਧਰ ਜਲੰਧਰ ਆ ਜੀ, ਇੱਧਰ ਪਠਾਨਕੋਟ ਆ, ਜੰਮੂ ਆ, ਸ਼੍ਰੀਨਗਰ ਆ। ਤੇ ਆਪਣੇ ਭਰਾਵਾਂ ਦਾ ਕਾਰ ਬਾਜ਼ਾਰ ਆ। ਗੱਡੀ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤੇ ਤੁਸੀਂ ਆ ਸਕਦੇ ਆ। ਬਿਲਕੁਲ ਨਵੀਆਂ ਨਕੋਰ ਗੱਡੀਆਂ ਤੇ ਬਿਲਕੁਲ A1, ਠੀਕ ਆ, ਫਸਟ ਓਨਰ ਗੱਡੀਆਂ ਆ ਤੇ ਘੈਂਟ ਗੱਡੀਆਂ ਪੂਰੀਆਂ, ਹਰ ਇੱਕ ਤਰ੍ਹਾਂ ਦੀ ਗੱਡੀ ਮਿਲੇਗੀ। ਕਿਉਂ ਵੀਰ ਜੀ, ਕਿੱਦਾਂ, ਕੋਈ ਕਹਿਣਾ ਚਾਹੋਗੇ ਕੁਛ?
ਮਨ ਦੀ ਤਸੱਲੀ ਕਰਕੇ ਚੀਜ਼ ਪਸੰਦ ਕਰਕੇ ਲੈ ਕੇ ਜਾਓ।
ਹਾਂ, ਬਿਲਕੁਲ।
ਠੰਡ ਤੇ ਅੱਗ ਦਾ ਆਨੰਦ ਮਾਣੋ।
ਅੱਗ ਦਾ ਆਨੰਦ, ਤੁਹਾਡੀ ਸੇਵਾ ਪਾਣੀ ਵੀ ਪੂਰੀ ਕਰਾਂਗੇ। ਤੇ ਤੁਸੀਂ ਆ ਸਕਦੇ ਆ, ਤੁਸੀਂ ਨਜ਼ਾਰਾ ਲੈ ਸਕਦੇ ਆ। ਸੋ ਇਹਨੂੰ ਭੁੱਕੀ ਨਾ ਸਮਝੋ, ਇਹ ਬੂਰਾ ਆ। ਇਹ ਬੂਰਾ ਆ ਤੇ ਆ ਇਹ ਸਾਡਾ ਨਾਂ, ਉਹਦਾ ਰੰਗ ਭਾਵੇਂ ਕਾਲਾ, ਪਰ ਇਹਦਾ ਨਾਂ ਗੋਰਾ ਆ। ਇਹਨੂੰ ਗੋਰਾ ਕਹਿੰਦੇ ਆ, ਗੋਰਾ ਚੱਕ ਵਾਲਾ। ਤੇ ਬਾਕੀ ਇਹ ਪਿੰਡ ਵੀ ਚੱਕ ਆ ਤੇ ਦੇਖ ਲਓ, ਇਹਦਾ ਨਾਂ ਵੀ ਗੋਰਾ ਤੇ ਗੋਰਾ ਚੱਕ ਵਾਲਾ ਬਣ ਗਿਆ ਨਾ ਕਲਾਕਾਰ ਫੇਰ। ਆਹ ਹੈ ਜੀ ਪ੍ਰੀਮੀਅਮ ਕਾਰ ਬਾਜ਼ਾਰ ਆਪਣੇ ਭਰਾ ਦਾ। ਸੋ ਇਹਦੀ ਲੋਕੇਸ਼ਨ ਜਿਹੜੀ ਮੈਂ ਤੁਹਾਨੂੰ ਦੱਸ ਦਵਾਂ, ਮੁਕੇਰੀਆਂ ਪਿੰਡ ਚੱਕ ਦੇ ਬਿਲਕੁਲ ਵਿੱਚ ਆ, ਉੱਪਰ ਹੀ, ਠੀਕ ਆ। ਸੋ ਇਹਦੇ ਬਿਲਕੁਲ ਓਪੋਜ਼ਿਟ ਸਾਈਡ ਹੈਗਾ ਚਾਏ ਵਾਲਾ, ਆਹ ਫਰੈਂਚਾਈਜ਼ੀ ਚਾਏ ਵਾਲੀ, ਆਪਣਾ ਚਾਏ ਵਾਲਾ, ਤੇ ਇਹਦੇ ਸਾਹਮਣੇ ਬਿਲਕੁਲ ਆਪਣਾ ਕਾਰ ਬਾਜ਼ਾਰ ਆ। ਸੋ ਅੱਜ ਅਸੀਂ ਅੱਗ ਉੱਗ ਬਾਲਣ ਲੱਗੇ, ਮੈਂ ਕਿਹਾ ਚੱਲ ਫਨ ਸ਼ਨ ਕਰਦੇ ਆਂ ਅੱਜ ਪਿੰਡ, ਫਿਰ ਪਿੰਡੋਂ ਆ ਗਏ ਆ ਤੇ ਪਿੰਡੋਂ ਅਸੀਂ ਨਜ਼ਾਰੇ ਲੈ ਰਹੇ ਆਂ ਆਣ ਕੇ।
ਲੱਗੀ ਮਾੜੀ।
ਲੱਗੀ ਤਾਂ ਹੈਗੀ ਆ। ਯਾਰ, ਲਓ ਜੀ, ਬਾਲੀ ਗਈ ਮੱਠੀ ਮੱਠੀ ਅੱਗ। ਹੁਣ ਲੁਤਫ ਲੈਨੇ ਬਹਿ ਕੇ।
ਮੁੰਡਾ ਸਫਾਈ ਕਰ ਰਿਹਾ ਨਾਲ ਨਾਲ, ਕਹਿੰਦਾ ਤੁਹਾਨੂੰ ਸਫਾਈ 'ਚ ਬਿਠਾਉਣਾ ਆ। ਮੁੰਡੇ ਬਹੁਤ ਬੀਬੇ ਆ, ਕੰਮ ਬਹੁਤ ਕਰਦੇ ਆ। ਇਹ ਚੱਕ ਦੇ ਚੋਬਰ ਆ, ਚੱਕ ਦੇ। ਲਓ ਜੀ, ਚਾਹ ਆ ਗਈ ਆ ਮਿੱਤਰਾਂ ਦੀ।
17.5 ਸਾਲਾਂ ਦੀ, ਉਹ ਰਾਤ ਨੂੰ ਭੇਜ ਗਿਆ।
ਚਾਹ ਦਾ ਲੁਤਫ ਲੈ ਰਹੇ ਆ ਚਾਏ ਵਾਲੇ ਦੇ ਸਾਹਮਣੇ। ਅਸੀਂ ਚਾਏ ਵਾਲੇ ਦੇ ਘੱਟ ਜਾਂਦੇ, ਆਪਣੀ ਚਾਹ ਪੀਂਦੇ ਆ ਕਾਰ ਬਾਜ਼ਾਰ ਤੋਂ ਬਣਵਾ ਕੇ। ਇਹ ਉਹ ਆਪਣਾ ਚਾਹ, ਸਾਡੀ ਆਪਣੀ ਚਾਹ ਆ। ਇਹ ਸਾਡੀ ਆਪਣੀ ਸਾਂਝੀ ਚਾਹ ਆ।
ਆਪਣਾ ਚਾਹ ਹੈਗਾ 13 ਚਾਹ।
ਇਹ ਸਾਡੀ ਸਾਂਝੀ ਚਾਹ ਆ।
ਸਾਂਝੀ ਚਾਹ।
ਸਾਂਝੀ ਚਾਹ। ਤਾਂ ਉਹ ਭੁੱਕੀ ਦਾ ਲਫਾਫਾ ਅਸੀਂ ਸਪੈਸ਼ਲ ਨੇੜੇ ਰੱਖਿਆ, ਜਿੰਨੇ ਖਾਣੀ ਆ ਚਮਚਾ ਖਾਓ ਤੇ ਨਾਲ ਚਾਹ ਪੀਓ।
ਭੁੱਕੀ, ਭੁੱਕੀ। ਭੁੱਕੀ ਆ ਦੇਖੋ, ਅੱਗ 'ਚ ਸੁੱਟੀ ਦੀ ਭੁੱਕੀ ਆਪਾਂ।
ਲਓ ਜੀ, ਆਪਾਂ ਨੀ ਕਦਰ ਹੀ ਨਹੀਂ ਕਰੀਦੀ ਇਹ ਚੀਜ਼ਾਂ ਦੀ, ਕਿਉਂਕਿ ਆਪਾਂ ਖਾਈ ਦੀਆਂ ਨਹੀਂ ਆ। ਆਪਾਂ ਇਹਨਾਂ ਚੀਜ਼ਾਂ ਤੋਂ ਨਫ਼ਰਤ ਕਰੀਦੀ ਆ। ਸਾਰੀਆਂ ਗੱਡੀਆਂ ਆਪਣੇ ਭਰਾ ਦੀਆਂ ਆ। ਜੇ ਕੋਈ ਵਿਜ਼ਿਟ ਕਰਨਾ ਚਾਹੁੰਦਾ ਤੇ ਤੁਸੀਂ ਆ ਸਕਦੇ ਆ। ਗੱਡੀਆਂ ਬਾਰੇ ਕੀ ਕਹਿਣਾ ਚਾਹੁੰਦੇ ਜਗਤਾਰ ਜੀ?
ਕਹਿਣ ਦਾ ਮਤਲਬ ਹੈ ਕਿ ਸਾਡੇ ਕੋਲ ਹਰ ਇੱਕ ਪ੍ਰਕਾਰ ਦੀ ਕਾਰ ਖੜੀ ਆ।
ਹਾਂ।
ਦੇਖੋ ਉੱਧਰ ਖੜੀਆਂ, ਅੱਧੀਆਂ ਏਦਾਂ ਲੱਗੀਆਂ ਲਾਈਨ 'ਚ।
ਹਾਂ।
ਸਮਝਦੇ ਹੋ?
ਤੇ ਇਹ ਜ਼ਿਆਦਾ ਕਿੰਨੇ ਕੁ ਮਾਡਲ ਤੱਕ ਹੈਗੀਆਂ, ਕਿੰਨਾ ਕੁ ਮਾਡਲ ਆ ਗੱਡੀਆਂ?
ਮਾਡਲ 12 ਤੋਂ ਲੈ ਕੇ 20।
ਅੱਛਾ, 12 ਤੋਂ ਉੱਪਰ ਹੀ ਆ, ਹਨਾ? ਤੇ ਰੇਟ ਅੰਡੈਵਰ ਦਾ ਰੇਟ ਕੀ ਆ, ਅੰਡੈਵਰ ਦਾ?
ਸਵਿਫਟ 380।
ਅੰਡੈਵਰ ਦਾ ਰੇਟ ਕੀ ਵੀਰ ਜੀ?
ਉਹ ਦੇ ਦਿਆਂਗੇ ਯਾਰ, ਤੇਰਾ ਭਰਾ ਜਿਹੜਾ ਮੇਰੇ ਭਰਾ ਦਾ ਵਲੌਗ ਦੇਖ ਕੇ, ਮੇਰੇ ਭਰਾ ਦੀ ਵੀਡੀਓ ਦੇਖ ਕੇ ਆਏਗਾ, ਉਹਨੂੰ ਸਪੈਸ਼ਲ ਡਿਸਕਾਊਂਟ ਕਰਾਂਗੇ।
ਲਓ ਜੀ, ਬੰਦੇ ਨੇ ਹੁਣ ਇੰਨੀ ਗੱਲ ਕਹਿਤੀ ਆ ਤੇ ਬਾਕੀ ਤੁਸੀਂ ਆ ਸਕਦੇ ਆ। ਲੋਕੇਸ਼ਨ ਤੁਹਾਨੂੰ ਪਤਾ ਹੀ ਆ, ਜਲੰਧਰ ਤੋਂ ਪਠਾਨਕੋਟ ਰੋਡ ਆ। ਸੋ ਚਾਏ ਵਾਲੇ ਦੇ ਬਿਲਕੁਲ ਆਪੋਜ਼ਿਟ ਭਰਾ ਦੀ ਲੋਕੇਸ਼ਨ ਆ। ਤੇ ਤੁਸੀਂ ਵਿਜ਼ਿਟ ਕਰੋ। ਗੱਡੀਆਂ ਟੌਪ ਕਲਾਸ, ਕਰੇਟਾ, ਸਵਿਫਟ, ਹੁੰਡਈ ਵਰਨਾ, ਸਭ ਅੰਡੈਵਰ ਸ਼ੰਡੈਵਰ ਸਾਰੀਆਂ। ਲਓ ਜੀ, ਆਹ ਗੱਡੀਆਂ ਸਭ ਇਹਨਾਂ ਦੀਆਂ ਲੱਗੀਆਂ, ਵੈਗਨਰ ਵੁਗਨਰ, ਬਾਕੀ ਗੋਦਾਮ ਚ ਆ ਤੇ ਉਹ ਅੱਜ ਬੰਦ ਆ। ਕੇ ਬਣਾਇਆ?
ਹੋਰ ਕਿਹਦੇ ਵਾਸਤੇ ਬਣਾਇਆ?
ਮੈਨੂੰ ਤੂੰ ਪਿਆਰ ਕਰਦੀ ਆ?
ਨਾ, ਪਿਆਰ ਕਿੱਥੇ ਕਰਦੀ ਆ?
ਹੈਂ?
ਤਾਂ ਕਰਦੀ ਨਹੀਂ।
ਤੇ ਬੇਇੱਜ਼ਤੀ ਤੇ ਮੇਰੀ ਕਰਦੀ ਰਹਿੰਦੀ ਆ ਇੰਸਟਾਗ੍ਰਾਮ ਤੇ।
ਉਹ ਤਾਂ ਫੇਰ ਕਰਨੀ ਪੈਂਦੀ ਹੈ।
ਕਿਉਂ, ਉਹ ਕਿਉਂ ਕਰਨੀ ਪੈਂਦੀ ਹੈ? ਕੀ ਚੱਕਰ ਆ?
ਸਭ ਕੁਝ ਕਰਨਾ ਪੈਂਦਾ।
ਆਹ ਹੁੰਦੀਆਂ ਦਾਦੀਆਂ, ਵੇਖ ਲਓ ਕਿੰਨਾ ਮੇਰਾ ਖਿਆਲ ਰੱਖਦੀ ਹੈ ਕਿ ਮੇਰਾ ਪੋਤਾ ਮੇਰਾ।
ਮੈਂ ਬੇਇੱਜ਼ਤੀ ਨਹੀਂ ਕਰਦੀ, ਤੇਰੀਆਂ ਗੱਲਾਂ ਮਗਰ ਜਾਂਦੀ ਆ। ਤੂੰ ਗੱਲਾਂ ਏਦਾਂ ਦੀਆਂ ਕਰਦਾ ਤੇ ਫਿਰ ਜਵਾਬ ਤਾਂ ਦੇਣਾ ਹੀ ਪੈਂਦਾ।
ਦੇਣਾ ਪੈਂਦਾ ਜੀ, ਦੇਣਾ ਪੈਂਦਾ ਬਿਲਕੁਲ। ਮੈਂ ਇੱਕ ਮਿੰਟ।
ਜਾਓ, ਛਾਪੇ ਰੱਖ ਦੇ ਉੱਧਰ ਹੁਣ ਤਾਂ।
ਬੀਬੀ, ਕੀ ਗੱਲ, ਬੱਸੋਂ ਬਾਹਰ ਹੋ ਗਈ ਗੱਲ? ਮੈਨੂੰ ਆਉਣਾ ਹੀ ਪਿਆ ਫਿਰ, ਹੈਂ?
ਥੱਕ ਗਈ ਆ।
ਮੇਰੀ ਬੀਬੀ ਦੀ ਬਾਂਹ ਥੱਕ ਗਈ, ਮੈਂ ਕਿੱਥੇ ਗਿਆ?
ਗਾਜਰਾਂ ਛਿੱਲੀਆਂ ਸਾਰੀਆਂ। ਆਹ ਜਿਹੜੇ ਪੱਕੇ ਪੱਕੇ ਪਏ ਨੇ ਉੱਤੇ।
ਬਾਂਹ ਤੇਰੀ ਕਿੱਦਾਂ ਥੱਕ ਗਈ? ਇੰਨਾ ਜ਼ੋਰ ਤੇਰੀ ਬਾਂਹ ਦੇ ਵਿੱਚ, ਇੰਨੇ ਡੌਲਿਆਂ ਦੇ ਵਿੱਚ, ਹੈਂ, ਜ਼ੋਰ ਤੇਰੇ, ਹੈਂ? ਤੇਰੇ ਡੌਲਿਆਂ 'ਚ ਇੰਨੇ ਜ਼ੋਰ ਤੇ ਤੂੰ ਬਦਾਮ ਰੋਜ਼ ਖਾਨੀ।
ਆਹ ਕੀ ਹੋਇਆ, ਕੀ ਚੀਕਾਂ ਮਾਰਨ ਡਿਆ?
ਰੋਜ਼ ਸੂਰ ਦਾ ਮੀਟ ਖਾਨੀ ਤੇ ਅਜੇ ਤੇਰੇ ਡੌਲਿਆਂ 'ਚ ਜਾਨ ਨਹੀਂ ਹੈਗੀ। ਬੀਬੀ, ਹੁਣ ਹੀ ਓਦਾਂ ਹੀ ਲੱਗਾ।
ਉਹ ਕੀ ਹੋਇਆ, ਰੋਂਦਾ? ਨਹੀਂ, ਨਹੀਂ ਰੋਂਦਾ।
ਹੁਣ ਹੀ ਮੀਟ ਮੂਟ ਖਾਣਾ ਛੱਡ ਦੇ ਹਾਂ।
ਮਾਂ ਵੀ ਗਈ।
ਹੁਣ ਤੇ ਮੀਟ ਮੂਟ ਖਾਣਾ ਛੱਡ ਦੇ ਯਾਰ। ਇੰਨੀ ਉਮਰ ਹੋ ਗਈ ਬੰਦੇ ਨੂੰ, ਚਲੋ ਇੰਨੀ ਕੁ ਉਮਰ 'ਚ ਆ ਜਾਂਦੀ ਹੈ ਬੰਦੇ ਨੂੰ ਅਕਲ।
ਹੁਣੇ ਟਾਈਮ ਹੋਇਆ ਖਾਣ ਦਾ।
ਹੁਣ ਟਾਈਮ ਕਿਉਂ, ਹੁਣ ਕਾਹਦਾ ਟਾਈਮ ਹੋਇਆ?
ਹੋਰ ਹੁਣ ਜਾਣਾ ਤਾਂ ਹੁਣ ਖਾ ਕੇ ਜਾਣਾ।
ਕਾਹਦਾ ਕਾਹਦਾ ਮੀਟ ਖਾਧਾ?
ਕੇ ਜਾਣਾ।
ਕਾਹਦਾ ਕਾਹਦਾ ਮੀਟ ਖਾਧਾ?
ਹੋਇਆ?
ਏਦਾਂ ਥੋੜਾ ਕਾਕੇ, ਏਦਾਂ ਕਰ।
ਹਾਂ।
ਕੀ ਹੋਇਆ?
ਕੁਛ ਨੀ, ਉਹਦੇ ਹੱਥ ਤੇ ਵੱਜ।
ਏਦਾਂ ਹੀ ਕਰਨ ਡਿਆ ਮੈਂ।
ਏਦਾਂ ਨਾ।
ਬੋਲੀ ਨਹੀਂ, ਕੀ ਗੱਲ ਹੋਈ?
ਲਓ ਜੀ, ਆ ਜਾਓ ਜਿਹਨੇ ਜਿਹਨੇ ਗਜਰੇਲਾ ਖਾਣਾ ਜੀ। ਹੈਂ ਬੀਬੀ, ਖੁੱਲ੍ਹਾ ਸੱਦਾ ਆ, ਕਿਉਂ? ਹੋਰ?
ਸਾਬੀ ਕਹਿੰਦਾ ਮੇਰੇ ਨਾਲ ਮੂੰਹ ਵੱਟਿਆ, ਉਹਨੇ ਕੀ ਗੱਲ?
ਐਵੇਂ ਵੱਟਿਆ, ਬੁਲਾਇਆ ਚਲਾਇਆ ਮੈਂ ਤਾਂ, ਕੋਈ ਚੱਕਰ ਨਹੀਂ।
ਆਹ ਪਾਣੀ ਛੱਡ ਦਿੱਤਾ, ਪਾਣੀ ਛੱਡ ਦਿੱਤਾ, ਪਾਣੀ ਛੱਡ ਦਿੱਤਾ।
ਬੀਬੀ, ਸੁਣਾ ਕੋਈ ਭਾਪੇ ਬਾਰੇ ਗੱਲਬਾਤ ਕੋਈ।
ਪਾਣੀ ਛੱਡ, ਕੀ ਗੱਲਬਾਤ ਆ ਗਿਆ? ਆ ਗਿਆ ਗੱਲਬਾਤ।
ਸੁਪਨਿਆਂ ਚ। ਓਏ ਜੱਟ ਦੀਆਂ ਬਾਹਾਂ 'ਚ ਜ਼ੋਰ ਆ ਬੀਬੀ, ਕਿਤੇ ਏਦਾਂ ਹੀ ਨਹੀਂ ਹੈਗਾ।
ਜੱਟ ਬੜਾ ਨਹੀਂ, ਮੈਂ ਕਹਿੰਦਾ ਜੱਟ ਕਹਿੰਦਾ, ਜੱਟ ਕਹਿੰਦਾ ਕਹਾਉਂਦਾ ਜੱਟ ਹੈ।
ਕਹਿੰਦਾ ਕਦਾ ਤੂੰ ਨੰਗ ਕਹਿ ਦਿੰਦੀ ਕਿਸੇ ਵੇਲੇ। ਹੈਂ? ਮੈਂ ਹੀ ਕਹਿਣਾ।
ਉਹ ਤਾਂ ਕਰਨਾ ਪੈਂਦਾ।
ਕਿਉਂ ਕਰਨਾ ਪੈਂਦਾ? ਮੇਰੀ ਬੇਇੱਜ਼ਤੀ ਨਾ ਨਾ ਫੇਰ ਕਰਿਆ ਕਰ।
ਕਰਨਾ ਪੈਂਦਾ।
ਓ ਬੱਲੇ ਜਸਮਨ, ਚਲਾ ਕੇ ਦੱਸ ਦੇ ਫੇਰ ਗੱਡੀ। ਅੱਜ ਜਗ੍ਹਾ ਘੱਟ ਆ ਥੋੜ੍ਹੀ ਜਿਹੀ ਗੱਡੀਆਂ ਕਰਕੇ। ਉੱਥੋਂ ਚਲਾਊਗਾ ਹੁਣ ਜਸਮਨ, ਦੱਸੂਗਾ ਚਲਾ ਕੇ ਗੱਡੀ ਨੂੰ।
ਚਲੋ, ਚਲੋ ਜੀ।
ਏ ਉਹ ਤੁਹਾਡੀ ਗੱਡੀ ਟੱਕਰ।
ਉਹ ਆ ਗਈ, ਉਹ ਆ ਗਈ, ਉਹ ਆ ਗਈ, ਉਹ ਆ ਗਈ।
ਇਹ ਇੱਧਰ ਨੂੰ ਕਿਉਂ ਜਾਂਦੀ ਟੇਢੀ?
ਉਹ ਫੇਰ ਮਾੜੀ ਮਾੜੀ ਟੇਢੀ, ਉਹ ਹੈਂਡਲ ਜਿਹਾ ਘੁਮਾ ਦਿੰਦਾ ਨਾ। ਨਹੀਂ ਫੇਰ ਪਾਪਾ ਸੁਪਨੇ ਚ ਆ ਕੇ ਕੀ ਕਹਿੰਦੇ?
ਹਾਂ, ਹੁਣ ਉਹ ਪਾਪਾ ਹੁਣ ਲੈ ਕੇ ਬੈਠਾ ਨਾ ਸੁਪਨੇ ਚ। ਉਹ ਰੋਜ਼ ਹੀ ਆ ਜਾਂਦੇ ਕਈ ਵਾਰ।
ਅੱਛਾ।
ਪਾਪਾ ਇੱਥੇ ਬੈਠੇ ਆ ਹੁਣ ਪਾਪਾ। ਖਰੇ ਕੀ ਝਾੜ ਬੂਟੇ ਉੱਗ ਪਏ ਉੱਤੇ।
ਗਜਰੇ।
ਚੰਗਾ ਸੀ, ਇਸੇ ਚੀਜ਼ ਨੇ ਖਾ ਲਿਆ, ਪਾਪਾ ਚੰਗਾ ਸੀ।
ਐਵੇਂ ਇਸੇ ਚੀਜ਼ ਨੇ ਖਾ ਲਿਆ, ਮਾਰਦੀ ਰਹਿੰਦੀ ਤੂੰ, ਇਸੇ ਚੀਜ਼ ਨੇ ਖਾ ਲਿਆ, ਇਸੇ ਚੀਜ਼ ਨੇ ਖਾ ਲਿਆ। ਬਦਨਾਮ ਕਰਦੀ ਰਹਿੰਦੀ ਮੇਰੇ ਪਾਪੇ ਨੂੰ ਤੂੰ। ਤੈਨੂੰ ਅਕਲ ਹੀ ਹੈ ਨਹੀਂ ਤੈਨੂੰ।
ਤੈਨੂੰ ਅਕਲ ਹੈ, ਤੂੰ ਸਹੇਲੀ ਤੇ ਉਹ ਅਖੇ ਕਹਿੰਦੇ ਹੁੰਦੇ ਆ, ਅਖੇ ਬੱਲਾ ਨਾ ਹੋਏਗਾ ਤਾਂ ਮੱਥੇ ਫੁੱਲੀ ਤਾਂ ਹੋਏਗੀ।
ਕੀ ਨਹੀਂ ਹੋਏਗਾ? ਕਿੱਦਾਂ?
ਬਹਿੜਾ ਜੇ ਬੱਲਾ ਨਾ ਹੋਏਗਾ ਮੁੜ ਕੇ ਵੱਡਾ।
ਹਾਂ।
ਤੇ ਮੱਥੇ ਫੁੱਲੀ ਤਾਂ ਹੋਏਗੀ।
ਸਮਝ ਨਹੀਂ ਆਈ ਇਹ ਗੱਲ ਦੀ ਮੈਨੂੰ, ਗੱਲ ਦੀ ਸਮਝ ਨਹੀਂ ਆਈ।
ਇਹ ਵੀ ਖਾਣਾ ਹੀ ਹੈ।
ਕੀ?
ਇਹ ਫਿਰ ਜਿੱਦਾਂ ਨਾ ਹੁਣ ਵੀ ਜਿੱਦਾਂ ਵੀ ਹੁਣ ਗਾਂ ਸੂਈ ਹੈ ਨਾ, ਗਾਂ ਸੂਈ ਤਾਂ ਉਹ ਤੇ ਅੱਗੇ ਉਹ ਗਾਂ ਕਰਦਾ ਹੈ ਨਾ, ਤੇ ਉਹ ਕਹਿੰਦੇ ਵੀ ਇਹਦੇ ਹੋਰ ਹੋਰ ਕਹਿੰਦੇ ਤੇਰੇ
ਨਹੀਂ, ਉਹ ਬਾਪੂ ਕਹਿੰਦਾ ਹੁੰਦਾ ਸੀ, ਬੱਲੇ ਦਾ ਬੱਲਾ ਇਹਦੇ ਮੱਥੇ ਤੇ ਫੁੱਲੀ ਹੋਊਗੀ ਜ਼ਰੂਰ।
ਜੇ ਬੱਲਾ ਤੇ ਬੱਲਾ ਨਾ ਹੋਏਗਾ ਤਾਂ ਮੱਥੇ ਫੁੱਲੀ ਤੇ ਜ਼ਰੂਰ ਹੋਏਗੀ, ਇਹ ਗੱਲ।
ਠੀਕ ਆ ਜੀ।
ਇੰਨੀ ਕੁ ਤੇ ਨਿਸ਼ਾਨੀ ਤਾਂ ਹੋਏਗੀ ਨਹੀਂ।
ਕਹਿੰਦਾ ਚਾਰਜ ਹੋਣਾ, ਚਾਰਜ ਹੋਣਾ।
ਚਾਰਜ ਵਾਲੀ ਹੈ ਨਹੀਂ ਇਹ, ਇਹ ਸੈੱਲ ਹੀ ਪੈਂਦੇ ਆ।
ਪੁੱਤ ਇਹ।
ਇਹ ਸੈੱਲ ਵਾਲੀ।
ਹੋ ਗਏ ਡਾਊਨ।
ਜਸਮਨ, ਕੀ ਕਰਦਾ ਪੁੱਤ?
ਕਾਕੇ, ਹੋ ਗਿਆ ਹੋਣਾ ਪਾਣੀ ਸੁੱਕ ਗਿਆ ਵਿੱਚੋਂ ਭਲਾ।
ਵਜੇ ਦੇ?
12 ਵਜੇ ਦੇ।
ਹੋਰ।
12 ਨਾ ਹੋਏਗਾ, 1 ਵੱਜ ਗਿਆ ਹੋਏਗਾ। ਕੜਾਹੀ ਨਾ ਸੁੱਟ ਲਈ, ਧਿਆਨ ਨਾਲ ਕਰ।
ਉਹ ਕੀਤੀ ਕੱਕੜੀ, ਇਹਦੇ ਵਿੱਚ ਦੁੱਧ ਲਿਆ ਕੇ ਪਾਇਆ, 2.5 ਕਿਲੋ ਇੱਕ ਪਾਇਆ, 2 ਕਿਲੋ ਇੱਕ ਪਾਇਆ, ਘਰ ਦਾ ਜਿਹੜਾ ਵੱਖਰਾ ਪਾਇਆ।
ਓ ਮਾਈ ਗੌਡ।
ਹੈਂ?
ਖਾਣਾ ਫਿਰ ਤੂੰ ਖਾਏਂਗੀ ਇਹ? ਤੈਨੂੰ ਸੱਚ
ਮੈਨੂੰ ਜ਼ਹਿਰ ਕਰਦਾ ਇਹ।
ਤੈਨੂੰ ਮਾੜਾ ਲੱਗਣਾ ਬੀਬੀ ਇਹ। ਆਹੋ। ਤੂੰ ਨਾ ਖਾਈਂ, ਮੈਂ ਤੈਨੂੰ ਦੱਸਾਂ।
ਥੋੜ੍ਹਾ ਖਾ ਲਾਂਗੇ।
ਨਹੀਂ, ਨਹੀਂ, ਤੈਨੂੰ ਖਾਣ ਨਹੀਂ ਦੇਣਾ ਮੈਂ।
ਨਾ ਖਾਣ ਤਾਂ ਵੀ ਕੋਈ ਗੱਲ ਨਹੀਂ।
ਹੈਂ?
ਤਾਂ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਬੀਬੀ, ਤੇਰਾ ਹੀ ਆ, ਤੈਨੂੰ ਨਾ ਆ ਕੋਈ।
ਇਹੋ ਜਿਹਾ ਮਨ ਨਹੀਂ ਰੱਖਿਆ।
ਤੈਨੂੰ ਨਾ ਆ ਕੋਈ ਦੱਸ। ਨਾ, ਮਨ ਨਹੀਂ ਰੱਖਿਆ। ਮਾਸਾ ਨਾ ਚੀਜ਼ ਮਿਲੇ ਤੇ ਤੂੰ ਘਰ ਸਿਰ ਤੇ ਚੱਕ ਲੈਨੀ ਆ। ਚਾਹ ਮਾਸਾ ਲੇਟ ਹੋ ਜਾਵੇ, ਤੂੰ ਮੇਰੀ ਮੰਮੀ ਨੂੰ ਉਹ ਬੋਲਦੀ ਜਿਹੜਾ ਰਹੇ ਰੱਬ ਦਾ ਨਾਂ।
ਮੰਮੀ ਤੇਰੀ।
ਹੈਂ?
ਹਾਏ ਹਾਏ।
ਹੈਂ, ਦੱਸ।
ਨਾਸਾਂ ਪਾੜ ਦੇ ਤੇ।
ਹਾਂ।
ਮੰਮੀ ਨੂੰ ਪੁੱਛ ਲੈ ਕਿੰਨਾ ਕੁ।
ਆ ਦੁਪਹਿਰੇ ਦੁੱਧ ਲੇਟ ਹੋ ਗਿਆ, ਤੂੰ ਮੇਰੀ ਮੰਮੀ ਨੂੰ ਇਦਾਂ ਬੋਲੀ ਕਿ ਕਿਤੇ ਕਹਿਣ ਦੀ ਗੱਲ ਨਹੀਂ ਹੈ।
ਮੰਮੀ ਨੂੰ ਪੁੱਛ ਤਾਂ ਬੋਲੀ।
ਬੋਲਿਓ, ਕਹਿਣ ਤਾਂ ਡਈ ਮੰਮੀ।
ਕਿਹਾ ਵੀ ਰਹਿਣ ਦੇ, ਇੱਥੇ ਵਰਤ ਹੋ ਗਿਆ।
ਆ ਤਾਂ ਫੇਰ, ਫੇਰ?
ਇਹ ਕੀ, ਉਹ ਦੇ ਗਈ।
ਕਹਿੰਦੀ ਮੈਂ ਕੁਛ ਬੋਲਦੀ ਨਹੀਂ ਹੈਗੀ, ਝੂਠ, ਨਿਰਾ ਹੀ ਝੂਠ।
ਝੂਠਾ ਤੂੰ ਹੈ, ਮੈਂ ਨਹੀਂ ਝੂਠ ਬੋਲਦੀ, ਮੇਰੇ ਤੇ ਜਾਨ ਚੱਲੇ, ਮੈਂ ਤਾਂ ਝੂਠ।
ਓ, ਓ।
ਝੂਠ ਨਹੀਂ ਬੋਲਦੀ। ਝੂਠ ਕਿਉਂ ਬੋਲਣਾ, ਕਿਹੜੀ ਗੱਲ ਤੋਂ?
ਜਸਮਨ, ਕੀ ਕਰਦਾ ਪੁੱਤ? ਚਾਬੀ ਕਿੱਥੇ ਰੱਖਿਆ? ਓ ਮਾਈ ਗੌਡ, ਕਾਰਾਂ ਇੱਥੇ ਰੱਖਤੀਆਂ? Okay, okay. ਅੱਜ ਸੂਟ ਨਵਾਂ ਪਾਇਆ ਲੱਗਦਾ ਅੱਜ ਕੋਈ ਜਨਾਬਾਂ ਨੇ।
ਨਵਾਂ ਸੂਟ ਪਾਇਆ, ਕਿੰਨੇ ਦਿਨ ਹੋਏ ਪਾਏ ਨੂੰ।
ਬੀਬੀ ਕੋਲ ਸੂਟ ਹੈ ਹੀ ਕੋਈ ਨਹੀਂ।
ਹਾਂ, ਸੂਟ ਹੈ ਹੀ ਨਹੀਂ ਆ, ਵਿਚਾਰੀ ਨੂੰ ਦਿੰਦਾ ਹੀ ਕੋਈ ਨਹੀਂ ਲੈ ਕੇ ਤਾਂ।
ਸੂਟ ਮੇਰੇ ਕੋਲ ਬਥੇਰੇ ਆ, ਮੈਂ ਕਿਹਨੂੰ ਕਿਹਾ ਮੇਰੇ ਕੋਲ ਹੈ ਨਹੀਂ?
ਮੈਨੂੰ ਕਹਿੰਦੀ ਰਹਿੰਦੀ, ਕੰਨਾਂ 'ਚ ਫੂਕਾਂ ਮਾਰਦੀ ਤਾਂ ਰਹਿਨੀ ਮੇਰੇ।
ਮੇਰੇ ਨਾਲ ਬੰਦਾ ਦੱਸ
ਨਹੀਂ, ਮੇਰੇ ਕੰਨਾਂ 'ਚ ਫੂਕਾਂ ਮਾਰਦੀ ਤਾਂ ਰਹਿਨੀ ਆ ਕਿ ਤੇਰੀ ਮਾਂ ਨੇ ਨਹੀਂ ਕਦੀ ਸਵਾ ਕੇ ਦਿੱਤਾ, ਬਾਕੀ ਮੈਨੂੰ ਸਾਰੇ ਲੈ ਕੇ। ਮੈਨੂੰ ਕਹਿੰਦੀ ਕਿ ਵੱਡੀ ਨੂੰਹ ਨੇ ਮੈਨੂੰ ਕਈ ਵਾਰੀ ਲੈ ਕੇ ਦਿੱਤੇ, ਛੋਟੀ ਨੇ ਮੈਨੂੰ ਕੋਈ ਨਹੀਂ।
ਦੇਖ ਲੈ, ਇਹ ਤਵਾ ਲਾ ਕੇ, ਇੱਕ ਤਵਾ ਲਾਈ ਜਾਂਦਾ ਆਪਣੀ ਮਾਂ ਦਾ, ਲਾਈ ਜਾ। ਹਾਂ।
ਨਹੀਂ ਕਹਿੰਦੀ ਤੂੰ।
ਮੈਨੂੰ ਕੋਈ ਡਰ ਨਹੀਂ ਹੁੰਦਾ, ਜਦ ਕਿਸੇ ਦੀ ਕੀਤੀ ਨਹੀਂ ਕਰਦਾ, ਮੈਂ ਡਰ ਕਾਹਦਾ?
ਡਰ, ਹੁਣ ਤਾਂ ਤੂੰ ਮੁੱਕਰਨ ਮਰੇ, ਮੁੱਕਰੇ ਦਾ ਕੀ ਇਲਾਜ ਆ?
ਨਹੀਂ, ਮੈਂ ਜਦ ਕੋਈ ਮਾੜੀ ਗੱਲ ਕਿਸੇ ਨੂੰ ਕਹੀ ਤੇ ਮੈਨੂੰ ਡਰ ਕਾਹਦਾ?
ਡਰ ਕਾਹਦਾ? ਅੱਜ ਬੜਕਦੀ ਆ।
ਉਹਨੂੰ ਕਦੀ ਮਾੜੀ, ਉਹ ਭਾਵੇਂ।
ਮੈਂ ਤੇਰੀ ਕਿੰਨੀ ਸੇਵਾ ਕਰਦਾ, ਤੂੰ ਮੇਰਾ ਕਦੀ ਗੁਣ ਜਾਣਿਆ?
ਤੇ ਕੀ ਉਹ ਤੈਨੂੰ ਮਾਲਸ਼ ਕਰਾਂ ਤੇਰੀ? ਤੂੰ ਸਿਰ ਤੇ ਚੁੱਕ ਲਾ ਮਿੰਨਾ ਕਰਕੇ। ਹੈਂ?
ਕੁਛ ਨਾ ਕੁਛ ਤੇ ਬੀਬੀ ਕਰਨਾ ਹੀ ਪੈਣਾ, ਕੋਈ ਲਾਤਾਂ ਘੁੱਟ, ਮਾਲਸ਼ ਕਰ ਮੇਰੀ।
ਮਿੰਨਾ ਕਰਕੇ ਸਿਰ ਤੇ ਚੁੱਕ ਲਾ।
ਓਏ, ਇੱਧਰ ਆ ਮੇਰੇ ਕੋਲ ਆ, ਪਾਪਾ ਕੋਲ ਆ। ਪਾਪਾ ਨੂੰ ਵੀ ਕਰ ਦੇ ਫੇਰ। ਏ ਆਏ ਓਏ, ਆਏ ਓਏ, ਜ਼ੋਰ ਦੀ।
ਏ ਆਏ ਓਏ, ਓ ਚੂਹਾ ਕੇ।
ਚੂਹਾ ਦਾਦਾ ਲੈ ਗਿਆ ਜਸਮਨ? ਕਦੋਂ ਲੈ ਕੇ ਗਿਆ ਸੀ? ਸੁੱਤੇ ਪਏ ਕਿ ਜਾਗਦੇ? ਕਾਹਦੇ ਨਾਲ ਪੜ੍ਹਦੇ ਰਹੇ?
ਲੈਂਪ ਹੁੰਦੀ ਸੀ।
ਲੈਂਪ ਜਿਹੜੀ ਤੈਨੂੰ ਦੱਸਿਆ ਨਹੀਂ ਉਦੋਂ, ਮੈਂ ਕਿਹਾ ਇਹ ਪਿੱਛੇ ਏਦਾਂ ਦੀਆਂ ਹੁੰਦੀਆਂ ਸੀ। ਲੈਂਪ ਜਗਦੀ ਉਦੋਂ ਦੇਖੀ ਨਹੀਂ ਤੂੰ?
ਬੀਬੀ ਨੇ ਚਰਖਾ ਕੱਤੀ ਜਾਣਾ ਲਾਗੇ।
ਅਸੀਂ ਪੜ੍ਹਨਾ।
ਲੱਸੀ ਪਾ ਲੈਣੀ ਤੇ ਚਰਖਾ ਡਾਹ ਲੈਣਾ, ਪੱਠੇ
ਤੇ ਲੱਸੀ ਤਾਂ
ਹੂੰ
ਪੁੱਠੇ ਪਾਏ ਹੋਣੇ।
ਤੜਕੇ ਤੜਕੇ ਨਹੀਂ, ਉਦਾਂ ਚਰਖਾ ਕੱਤਣਾ ਰਾਤ ਨੂੰ।
ਆਹੋ, ਰਾਤ ਚਰਖਾ ਮੈਂ ਕਹਿਣਾ ਚੱਲ ਲਿਆ ਲੱਸੀ ਤੜਕੇ ਵੀ ਏਦਾਂ ਹੀ ਕਰਦੀ ਹੁੰਦੀ।
ਹੂੰ।
ਤੇ ਸਾਡੇ ਪੜ੍ਹਦੇ ਪੜ੍ਹਦੇ ਕਈ ਵਾਰੀ ਕਿਤਾਬਾਂ ਥੱਲੇ ਡਿੱਗ ਪੈਣੇ ਸੁੱਤਿਆਂ।
ਸੁੱਤਿਆਂ ਦੀਆਂ। ਇੱਕ ਵਾਰੀ ਲੱਗ ਹੀ ਰਹੀ ਸੀ ਅੱਗ, ਪਤਾ ਨੀ ਕਿੱਥੇ।
ਉਹ ਫਿਰ ਉਹ ਭਾਪੇ ਦੀ ਤੁਸੀਂ ਗੱਲ ਦੱਸਦੇ ਹੁੰਦੇ ਵਿੱਕੇ ਭਾਈ ਦੀ ਡੈਡੀ ਦੀ ਕਿ ਪੜ੍ਹਦੇ ਪੜ੍ਹਦੇ ਨੀਂਦ ਆ ਗਈ ਤੇ ਛੱਡੀ ਕਿੱਦਾਂ, ਕੀ ਹੋਇਆ ਸੀ?
ਉਹ ਹੂੰ? ਉਹ ਮੈਂ ਪੜ੍ਹਨ ਡਿਆ ਸੀ ਨਾ, ਤੇ ਬਾਪੂ ਕੋਲ ਪੜ੍ਹਨੇ ਕੋਈ ਇੰਗਲਿਸ਼ ਦੇ ਇੱਕ
ਹਾਂ। ਹੂੰ
ਲੇਖ ਜਿਹਾ ਪੜ੍ਹਨ ਡਿਆ ਸੀ ਤੇ ਉਹ ਏਦਾਂ ਨਾ ਕਹਿੰਦਾ ਰਜਾਈ 'ਚ ਨਹੀਂ ਬਹਿਣਾ, ਥੱਲੇ ਬੈਠੋ ਵੀ ਬੋਰੀ ਵਿਛਾ ਕੇ
ਹੂੰ।
ਕਹਿੰਦਾ ਨੀਂਦ ਆ ਜਾਂਦੀ ਹੈ।
ਬੈਠੋ, ਠੰਡ ਬੜੀ ਹੁੰਦੀ।
ਹਾਂ ਹਾਂ
ਕਹਿੰਦਾ ਨੀਂਦ ਆਉਂਦੀ ਹੈ, ਰਜਾਈ ਕਿਉਂ ਲੈ ਲਈ ਉੱਤੇ?
ਹਾਂ
ਮੈਂ ਕਿਹਾ ਕੋਈ ਗੱਲ ਨਹੀਂ ਜੀ, ਨੀਂਦ ਨਹੀਂ ਆਉਂਦੀ।
ਹਾਂ
ਬਸ ਉਹ ਏਦਾਂ ਕਿਤਾਬ ਫੜੀ, ਝੁਕੀ ਆਈ, ਕਿਤਾਬ ਡਿੱਗ ਗਈ ਥੱਲੇ।
ਹਾਂ ਹਾਂ
ਉਹ ਵਾਜਾਂ ਮਾਰਨ ਜਿਹੇ ਲੱਗਾ, ਮੁੜ ਕੇ ਆ ਕੇ ਰਜਾਈ ਮੇਰੇ ਤੋਂ ਖਿੱਚ ਕੇ ਨਾ ਛੱਡੀ।
ਹਾਂ ਹਾਂ।
ਫਿਰ ਕਹਿੰਦਾ ਚੱਲ ਬੋਰੀ ਦੇ ਬੈਠ ਥੱਲੇ ਬਹਿ ਕੇ ਪੜ੍ਹਨਾ।
ਦੇਖ ਲਾ ਹੈਂ।
ਬਾਪੂ ਦੀ ਕਿਹੜੇ ਗੱਲ ਕੋ ਮੋੜਦਾ ਥੋੜਾ ਹੀ ਹੈ।
ਉਹ ਬਾਪੂ ਦਾ ਸੁਭਾਅ ਵਧੀਆ ਸੀ ਹਨਾ।
ਸਾਰੇ ਪਰਿਵਾਰ ਦਾ ਸੀ ਨਾ, ਉਹ ਨਹੀਂ ਕੋਈ ਉਹਦੇ ਅੱਗੇ ਬੋਲਦਾ ਥੋੜਾ ਸੀ ਕੋਈ।
ਪਤਾ ਜਾਂ ਅਸੀਂ ਸਾਡਾ ਜੇਠ ਲੱਗਦਾ ਹੈ, ਅੱਜ ਕੱਲ੍ਹ ਜੇਠਾਂ ਜੂਠਾਂ ਨੂੰ ਕੋਈ ਨਹੀਂ ਜਾਣਦੀ।
ਹੂੰ
ਅਸੀਂ ਸਾਹ ਨਹੀਂ ਕਦੀ ਭਰਿਆ ਸੀ, ਸਾਹ ਕਿੱਦਾਂ ਹੁੰਦਾ ਵੇ।
ਇੱਕ ਵਾਰੀ ਨਾ ਪਤਾ ਨਹੀਂ ਕਿਸੇ ਨੇ ਪਾਥੀਆਂ ਫਿਰ ਢਾਤੀਆਂ ਕਿ ਜਾਂ ਕੀ, ਹਵੇਲੀ ਹੁੰਦੀ ਉੱਥੇ ਜਿੱਥੇ ਹੁਣ ਵਿੱਕੇ ਹੋਣਾ ਘਰ ਤੇ ਹਵੇਲੀ ਹੁੰਦੀ।
ਹੂੰ
ਹੂੰ।
ਹੂੰ
ਤੇ ਪਤਾ ਨਹੀਂ ਕਿਸੇ ਨੇ, ਜਿੱਦਾਂ ਬੁੜੀਆਂ ਬੋਲਦੀਆਂ, ਕਿਸੇ ਨੇ ਪਾਥੀਆਂ ਨੂੰ ਪਤਾ ਨਹੀਂ ਪਾਥੀਆਂ ਹੀ ਢਾਈਆਂ ਸ਼ਾਇਦ ਕਿਤੇ।
ਹੂੰ ਹੂੰ।
ਕੀ?
ਉਹ ਕਹਿੰਦਾ, ਬਾਪੂ ਕਹਿੰਦਾ, ਓਏ ਓਏ ਆਪਣੀ ਮਾਂ ਨੂੰ ਸਮਝਾਓ, ਓਏ ਉਹ ਦੇਖੋ ਬ੍ਰੇਕ ਨਹੀਂ ਲਾਉਣ ਡਈ, ਓਦਾਂ ਹੀ ਬੋਲੀ ਜਾਣ ਡਈ ਆ, ਹਵਾ 'ਚ ਹੀ ਗਾਲਾਂ ਕੱਢੀ ਜਾਣ ਡਈ ਆ।
ਵਾਹ ਜੀ।
ਇਹ ਸਾਨੂੰ ਬੁਲਾਉਂਦਾ ਨਹੀਂ ਨਾ ਹੁੰਦਾ, ਏਦਾਂ ਬੁਲਾਉਣਾ ਨਹੀਂ। ਮੈਨੂੰ ਨਾ, ਮੈਨੂੰ ਆਦਤ ਹੁੰਦੀ ਕਈ ਵਾਰ ਵੀ ਮੇਰੇ ਤੋਂ ਮੈਂ ਕਈ ਵਾਰ ਜੀ ਨਹੀਂ ਕਿਹਾ ਹੋਣਾ ਤੇ ਕਹਿਣਾ ਮਾਂ ਨੂੰ ਕਹਿਣਾ ਮਾਂ, ਕਹਿਣਾ ਮਾਂ ਨੂੰ, ਕਹਿਣਾ ਮਾਂ ਇਹਨੂੰ ਸਿਖਾਇਆ ਕਰੋ, ਇਹਨੂੰ ਜੀ ਨਹੀਂ ਬੋਲਣਾ ਆਉਂਦਾ।
ਹੂੰ ਹੂੰ। ਕੀ ਆਏ ਨਾ ਜਰਮਨ ਦੀ ਜੰਗ ਲੜਨ?
ਜਰਮਨ ਚ, ਹਾਂ। ਗੱਲ ਸੁਣੋ,
ਕਹਿੰਦਾ ਪੱਤੇ ਖਾ ਖਾ ਕੇ ਗੁਜ਼ਾਰਾ ਕੀਤਾ, ਪੱਤੇ ਦਰਖਤਾਂ ਦੇ ਖਾ ਖਾ ਕੇ।
ਉਦੋਂ ਜੰਗ 'ਚ ਉੱਥੇ।
ਜੰਗ ਦੇ ਤਦੇ ਤਾਂ ਕਰ ਲਏ।
ਇਹਨਾਂ ਨੂੰ ਅੰਗਰੇਜ਼ ਨੇ ਜਰਮਨ ਦੀ ਲੜਾਈ 'ਚ ਰਹੇ, ਇਹਨਾਂ ਨੂੰ ਸਰਟੀਫਿਕੇਟ ਦਿੱਤਾ ਸੀਗਾ ਤੇ ਨਾਲ ਨਾ
ਉਦੋਂ ਬੜੇ ਭਰਤੀ ਕੀਤੇ ਲੋਕੀ।
ਹੂੰ।
ਯੂਪੀ ਦੇ ਵਿੱਚ ਜ਼ਮੀਨ ਅਲਾਟ ਹੋਈ ਸੀ, ਪਤਾ ਨਹੀਂ 200 ਕਿੰਨਾ, ਪਤਾ ਨਹੀਂ ਕਿੰਨਾ
ਅਸੀਂ ਸੋ ਤੇ
ਅੱਛਾ ਅੱਛਾ।
ਮਰੱਬੇ। ਤੇ ਉਹਨਾਂ ਬਾਪੂ ਉਹਨਾਂ ਨੇ ਕਿਹਾ ਤੂੰ ਇਹਨਾਂ ਅਜੇ ਵੀ ਦੱਸ ਦਿੰਦੇ ਸਰਟੀਫਿਕੇਟ ਆਪਣਾ।
ਹੂੰ
ਤੇ ਕਹਿੰਦੇ ਵੀ ਸਾਡੇ ਜਿਹੜੇ ਇਹ ਭਰਾ, ਕਹਿੰਦਾ ਤੁਹਾਡਾ ਇੱਕ ਡੈਡੀ ਤੇ ਇੱਕ ਸਾਡਾ ਚਾਚਾ, ਕਹਿੰਦਾ ਇਹ ਕਹਿੰਦੇ ਲੈ ਤੇ ਅਸੀਂ ਕਿਹੜਾ ਮੰਡ ਪੱਟੇ ਯੂਪੀ 'ਚ ਜਾ ਕੇ, ਪਤਾ ਨਹੀਂ 250 300 ਮੰਡ ਬਈ ਜਿੱਦਾਂ ਜੰਗਲ ਕਿਹੜਾ ਪੱਟੇ ਜਾ ਕੇ ਯੂਪੀ 'ਚ।
ਹੂੰ। ਅੱਛਾ, ਕੀ ਕਰਨਾ ਮੰਡ? ਅੱਛਾ ਅੱਛਾ, ਵੀ ਅਸੀਂ ਕੀ ਲੈਣੀ ਉੱਥੇ ਜ਼ਮੀਨ ਜਾ ਕੇ।
ਨਾ ਕਹਿੰਦੇ ਅਸੀਂ ਉੱਥੇ ਜਾ ਕੇ ਜੰਗਲ ਪੱਟੀਏ।
ਤੇ ਕਿੰਨੀ ਮਿਲੀ ਸੀ?
ਪਤਾ ਨਹੀਂ 200 250 ਕਿੱਲਾ ਸੀ, ਬਹੁਤ ਅੱਗੇ ਇਹਨਾਂ ਅਲਾਟ ਹੋਈ ਸੀਗੀ ਜੰਗ ਦੀ ਵਜ੍ਹਾ ਕਰਕੇ ਯੂਪੀ 'ਚ ਅਲਾਟ ਹੋਈ ਸੀ।
ਅੱਛਾ, ਇਹ ਗਏ ਨਹੀਂ। ਆਹ ਮੈਨੂੰ ਪਤਾ ਵੀ ਮਿਲਦੇ। ਹੂੰ। ਅੱਛਾ।
ਉਧਰ ਜਿੱਧਰ ਹੈਗਾ ਨਾ ਨਾਨਕ ਮਤਾ, ਉਧਰ ਹੀ ਸ਼ਾਇਦ
ਪੁੱਤ ਇੱਧਰ ਆਓ, ਬਾਹਰ ਆ ਜਾਓ। ਅੱਛਾ।
ਨਾਨਕ ਮਤਾ ਵਾਲਾ ਪਾਸੇ ਉਧਰ ਨਾ ਹੋਇਆ ਸੀ ਅਲਾਟ, ਕੋਈ ਗਿਆ ਹੀ ਨਹੀਂ।
ਜੰਗ ਕ- ਜੰਗ ਕਿਹਦੇ ਨਾਲ ਲੱਗੀ ਸੀ ਉਦੋਂ ਇਹਨਾਂ ਜਿਹੜੇ ਲੜਨਗੇ?
ਇਹ ਤਾਂ ਜਰਮਨ ਦੀ ਤੇ ਮੇਰੇ ਖਿਆਲ ਇੰਗਲੈਂਡ ਦੀ ਸੀਗੀ।
ਜਿਹੜੀ ਹਿਟਲਰ ਵੇਲੇ ਲੱਗੀ ਸੀ?
ਰੂਸ ਦੀ, ਜਰਮਨ ਰੂਸ ਦੀ।
ਹਾਂ, ਇਹ ਜਰਮਨ ਦੇ ਨਾਲ ਸੀਗੀ ਇੰਗਲੈਂਡ ਦੀ ਜੰਗ, ਜਦੋਂ ਬ੍ਰਿਟਿਸ਼ ਕੰਪਨੀ ਜਿਹੜੀ ਆਈ ਸੀਗੀ ਇੰਡੀਆ ਦੇ ਵਿੱਚ, ਉਦੋਂ ਉਹਨਾਂ ਨੇ ਸਾਡੇ ਲੋਕਾਂ ਨੂੰ ਭਰਤੀ ਕਰਿਆ, ਆਪੋ ਵਿੱਚ ਹੀ ਭਰਾ ਮਾਰੂ ਜੰਗ ਸੀਗੀ, ਆਪੇ ਵਿੱਚ ਹੀ ਲੜਾਈ
ਹਾਂ ਹਾਂ। ਅੱਛਾ।
ਆ ਸੀਸੋ ਦਾ ਸਹੁਰਾ ਅਨਪੜ੍ਹ ਸੀਗਾ ਤੇ ਉਦੋਂ ਹੋਇਆ ਭਰਤੀ ਉਹ ਵੀ।
ਜਾਂਦੇ,
ਕੌਣ?
ਘਰਾਂ ਤੋਂ ਸੱਦ ਸੱਦ ਕੇ ਭਰਤੀ ਕਰਦੇ ਸੀ।
ਸੀਸੋ ਦਾ ਸਹੁਰਾ ਅਨਪੜ੍ਹ ਸੀ, ਬਿਲਕੁਲ ਚਿੱਟਾ।
ਅੱਛਾ ਅੱਛਾ।
ਉਹ ਪਤਾ ਕੀ ਗੱਲ, ਉਦੋਂ ਨਾ ਜੰਗ ਦੇ ਵਿੱਚ ਜਿੱਦਾਂ ਬਲਦੀ 'ਚ ਝੋਕਦੇ ਵੀ انگریز فائدہ اٹھاؤندے، ادھے اوہناں نے بھرتی کیتے سی، ادھے ساڈیاں نے، ایدھر انگلینڈ والیاں نے۔
آہو۔
آپس وچ بس گھراں توں لے جاندے، کھچ کے لے جاندے سی بھرتی۔
ہیگا، اوہ وی نال ای بھرتی ہوئے۔ کہندے ایداں نا دھپ نکلی تاں ماڑی جیہی چھٹی ہوئی سانوں، اسیں سیکن لگ پئے۔ کہندا ایڈا پتھر نکلیا زمین تے تھلے ہوئے گا، جیہنوں کہندے برود برابر۔
آہو۔
گولا، گولا۔
پتھر کہندے اوہ جداں لمے ڈھڈ بھر پئے نا تے اوہدی پٹھ دے اتے سی۔
اچھا، آہ دسی توں۔ دیکھ لا۔
ختم ہو گیا اوتھے۔
گولا ڈگا اک دے۔
کھدپور دا سی، کھدپور دا۔
باپو دے وی لتاں دے اتے ہوئے سی نشان دسدے سیگے۔
باپو نے اپنے وارے دیاں ساریاں چیزاں رکھیاں ہوئیاں، سوئی دھاگا وی رکھیا سی اوہنے۔
اچھا۔
آرمی چ سارا کجھ دس دیندے سی۔ جدوں کہندے بھرتی کرایا تے کڈھے گالاں گھر دے ایدھر، کوئی منڈا توں پھاہے لا آیا، اوہ ایہہ پتا تھوڑا ہوندا وی توں بچ کے آؤنا کہ نہیں جنگ دے وچوں۔
باپو نوں جدوں کرایا؟ اچھا۔ کہہ دے فیر، کہہ نویں ولاگ چ کل دی چ ملاں گے، ہن اجازت دیو کہہ۔ کہہ ملدے آں کل نوں۔
کل نوں ملاں گے۔
تے اج لئی کہہ، اج لئی اینا کو گلاں باتاں منظور پروان کریو۔
پروان کریو۔
سو کل ਦੇ ਵਲੌਗ ਚ ਮਿਲਾਂਗੇ۔
بس کل دے ਵਲੌਗ چ ملاں گے۔
دھنواد ساریاں دا۔
دھنواد ساریاں دا۔
تے جے گجریلا کھانا تے آ جاؤ، کہہ دے۔
گجریلا بنا لیا۔
ہاں جی۔
جے کھانا تاں چھیتی توں چھیتی آ جاؤ۔
ہاں، تے کہہ اوداں میرا دل تاں نہیں کردا کسے نوں چیز دین نوں، پر میں وڈے جگر نال کہیا ایہہ گل، ہیں؟
نہیں، نہیں، میں
کہہ دتا پر آیو نہ کوئی وی، ہے نا؟
جگرا بہت آ، تسیں آؤ، آؤ۔
آؤ، آؤ، بی بی ساڈی۔
سویر دی کتھا ہون ڈئی، بس بنایا آ، تے ہن آ جانا آ آلے دوالے سارے نے کولیاں چ پا پا کے کھان واسطے چیز دینی نہیں کسے نوں۔
جا بی بی، ایڈا بی بی، ایڈا چھوٹا جگرا رکھدی یار۔
کداں بندا؟
نالے
کہہ لگے سویرے تے۔
دس تاں دے لو ہن بی بی، لگ گیا پتا، ہن درشکاں نوں پتا لگ گیا۔
کہنا ہی کہنا، جو مرضی ہووے۔
ویکھیا بی بی ساڈی کڈی، ایہہ پرانے بڈھیاں دا آہ ای آ وی دل نہیں ہیگا۔
نہیں، آ مگروں کوئی نہیں۔
آہ صلہ دیندے ای او، ساری دیہاڑی پھاہ لگن دا آہ صلہ ای۔ اوہ تے ہن تے سن ای لیا لوکاں نے۔ چل بی بی، ہن توں تے لوکاں کول کرا بے عزتی۔
میں ایداں دی آں بھراوا۔
میں ایداں دی، کہہ جو کرنا کر لو۔ کہہ دے اک واری، کہہ جو کرنا کر لو۔
کرنا ایہناں نے کی آ؟
کرنا کی اے کہندا ایہناں نے۔ چل فیر بائے بائے کہہ دے۔
چل بائے بائے بھراوا، بائے بائے، بائے بائے، بائے بائے۔
زہر بڑا چڑھ گیا۔